ਆਜੋ ਸਾਰੇ ਮਿਹਨਤ ਕਰਕੇ ਨਵਾਂ ਪੰਜਾਬ ਵਸਾਈਏ,
ਨਵਾਂ ਪੰਜਾਬ ਵਸਾਈਏ, ਆਜੋ ਨਵਾਂ ਪੰਜਾਬ ਵਸਾਈਏ।
ਉਹ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਪੱਕੀ ਮੋਹਰ ਲਾਈਏ,
ਆਜੋ ਪੱਕੀ ਮੋਹਰ ਲਾਈਏ, ਆਜੋ ਪੱਕੀ ਮੋਹਰ ਲਾਈਏ।
ਸੱਚੇ ਬੋਲ ਹਕੀਕਤ ਵਾਲੇ,
ਸੱਚੇ ਬੋਲ ਹਕੀਕਤ ਵਾਲੇ,
ਸੱਚੇ ਬੋਲ ਹਕੀਕਤ ਵਾਲੇ,
ਸੱਚੇ ਬੋਲ ਹਕੀਕਤ ਵਾਲੇ।
ਸਰਦਾਰ ਸੁਣਾਏ ਨੇ।
ਹਾਂਜੀ ਸਫ਼ਰ ਦੇ ਸਾਥੀਓ, welcome ਆ ਤੁਹਾਡਾ ਆਪਣੇ ਚੈਨਲ ਦੇ ਉੱਪਰ। ਤੇ ਹੁਣ ਆਪਾਂ ਚੱਲਿਆਂਗੇ ਮੰਦਿਰ ਚੱਕ ਹਕੀਮ, ਤੇ ਇਹ ਮਤਲਬ ਜਲੰਧਰ ਰੋਡ ਦੇ ਉੱਪਰ ਪੈਂਦਾ, ਫਗਵਾੜੇ ਤੋਂ ਅੱਗੇ ਜਿਹਾ ਰਹਿੰਦਾ ਤੇ ਜਲੰਧਰ ਤੋਂ ਵੀਹ ਕੁ ਕਿਲੋਮੀਟਰ ਦੀ ਦੂਰੀ 'ਤੇ, ਅਠਾਰਾਂ ਕੁ ਤੋਂ ਇੱਧਰ ਹੀ ਰਹਿ ਜਾਂਦਾ ਗਾ, ਹੈ ਨਾ। ਜਦੋਂ ਖੁਰਾਲਗੜ੍ਹ ਨੂੰ ਸੰਗਤਾਂ ਉੱਧਰ ਨੂੰ ਦਰ ਆਉਂਦੀਆਂ ਨੇ ਤਾਂ ਇੱਧਰ ਨੂੰ ਦਰਸ਼ਨ ਕਰਕੇ ਜ਼ਰੂਰ ਜਾਂਦੀਆਂ ਨੇਗੀਆਂ, ਅਤੇ ਜਿਹੜੀਆਂ ਪਿੰਡ ਬੱਲਾ ਜਾਂਦੀਆਂ ਨੇਗੀਆਂ, ਬੱਲਾ ਨੂੰ ਜਾਂਦੀਆਂ ਨੇਗੀਆਂ, ਉਹ ਵੀ ਸਾਰੀਆਂ ਸੰਗਤਾਂ ਸੱਚਖੰਡ ਬੱਲਾ ਨੂੰ ਜਾਣ ਤੋਂ ਪਹਿਲਾਂ ਇੱਥੇ ਦਰਸ਼ਨ ਕਰਕੇ ਜਾਂਦੀਆਂ ਨੇਗੀਆਂ। ਸੋ ਆਓ ਤੁਹਾਨੂੰ ਚੱਕ ਹਕੀਮ ਜਿਹੜਾ ਮੰਦਿਰ ਬਣਿਆ ਹੋਇਆ ਹੈਗਾ ਸੱਤ ਮੰਜ਼ਿਲਾ, ਉਹਦੇ ਆਪਾਂ ਤੁਹਾਨੂੰ ਦਰਸ਼ਨ ਕਰਾ ਦਈਏ। ਬਿਲਕੁਲ ਰੋਡ ਦੇ ਉੱਪਰ ਹੀ ਸਥਿਤ ਹੈਗਾ, ਤੁਸੀਂ ਦੇਖ ਰਹੇ ਹੋ ਸਾਹਮਣੇ ਤੇ ਦੇਖਣਾ ਸ਼ੁਰੂ ਹੋ ਚੁੱਕਿਆ ਹੈਗਾ, ਠੀਕ ਹੈ ਜੀ। ਅਤੇ ਹੁਣ ਆਪਾਂ ਇਹਦੇ ਤੁਹਾਨੂੰ ਕਰਵਾਵਾਂਗੇ ਦਰਸ਼ਨ। ਅਤੇ ਸਟਾਰਟਿੰਗ ਦੇ ਵਿੱਚ ਹੀ ਮੈਂ ਤੁਹਾਨੂੰ ਕਹਿ ਦਿਆਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਦਾ ਬਟਨ ਦਬਾ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਲੌਗ ਕਿਵੇਂ ਦਾ ਲੱਗਿਆ, ਕਿਉਂਕਿ ਜਿਹੜਾ ਪਹਿਲਾ ਪਿੰਡ ਪਾਂਡਵਾ ਦਾ ਵਲੌਗ ਸੀ, ਤੁਸੀਂ ਨੇ ਬਹੁਤ ਜ਼ਿਆਦਾ ਪਿਆਰ ਕੀਤਾ, ਬਹੁਤ ਜ਼ਿਆਦਾ ਸਪੋਰਟ ਕੀਤਾ। ਸੋ ਇਸੇ ਤਰੀਕੇ ਦੇ ਨਾਲ ਇਸ ਵਲੌਗ ਨੂੰ ਵੀ ਬਹੁਤ ਜ਼ਿਆਦਾ ਪਿਆਰ ਅਤੇ ਸਪੋਰਟ ਕਰਨਾ, ਠੀਕ ਹੈ ਜੀ। ਜਿੰਨੇ ਵੀ ਆਪਣੇ ਭੈਣ ਭਾਈ ਨੇਗੇ, ਦੋਸਤ ਮਿੱਤਰ ਨੇਗੇ, ਸਾਰਿਆਂ ਨੂੰ ਇਹ ਇਹ ਜਿਹੜੀ ਵੀਡੀਓ ਹੈਗੀ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਜੀ। ਅਤੇ ਇਹ ਹੈਗਾ ਬਾਹਰ ਦਾ ਨਜ਼ਾਰਾ, ਅਤੇ ਇਹ ਜੇ ਸਟਾਰਟਿੰਗ ਜਿਹੜੀ ਚੱਲ ਰਹੀ ਹੈ ਬਣਨ ਦੀ, ਵੈਸੇ ਅੱਗੇ ਮੰਦਿਰ ਹੈਗਾ ਜਿਹੜਾ ਉਹ ਬਣਿਆ ਹੋਇਆ ਹੈਗਾ, ਹੈ ਨਾ, ਅਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਅਤੇ ਬਾਕੀ ਸਟਾਰਟਿੰਗ ਤੋਂ ਤੁਸੀਂ ਦੇਖ ਸਕਦੇ ਹੋ ਕਿ ਕੁਛ ਐਵੇਂ ਦੀ ਜਿਹੜੀ ਲੁੱਕ ਆ ਗਈ ਉਹ ਬਣ ਕੇ ਆਈ ਹੈਗੀ। ਅਤੇ ਇੱਥੇ ਜਿਹੜਾ ਖੂਹ ਹੈਗਾ ਉਹ ਵੀ ਇਤਿਹਾਸਿਕ ਹੈਗਾ, ਅਤੇ ਜਿਹੜਾ ਇਹ ਗੁਰੂ ਘਰ ਆ, ਮੰਦਿਰ ਹੈਗਾ, ਇਹ ਵੀ ਇਤਿਹਾਸਿਕ ਆ, ਕਿਉਂਕਿ ਇੱਥੇ ਜਿਹੜਾ ਸ਼੍ਰੀ ਗੁਰੂ ਰਵਿਦਾਸ ਜੀਆਂ ਨੇ ਦੋ ਮਹੀਨੇ ਸਤਾਰਾਂ ਦਿਨ, ਮਤਲਬ ਸਵਾ ਕੁ ਦੋ ਮਹੀਨੇ ਦਾ ਸਮਾਂ ਸੀ ਜਿਹੜਾ ਉਹ ਇੱਥੇ ਬਿਤਾਇਆ ਸੀਗਾ ਉਹਨਾਂ ਨੇ। ਅਤੇ ਹੁਣ ਆਪਾਂ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਆ ਜਾਓ ਫਿਰ, ਅਤੇ ਬਾਕੀ ਚੈਨਲ ਦੇ ਉੱਪਰ ਬਣੇ ਰਹਿਣਾ, ਠੀਕ ਹੈ ਜੀ। ਤਕਰੀਬਨ ਆਪਾਂ ਪਹੁੰਚਣੇ ਵਾਲੇ ਆਂਗੇ ਉੱਪਰ, ਅਤੇ ਉੱਪਰ ਦਾ ਨਜ਼ਾਰਾ ਦੇਖ ਕੇ ਤੁਸੀਂ ਬਹੁਤ ਹੀ ਦੰਗ ਰਹਿ ਜਾਓਗੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਸੋਹਣਾ ਅਤੇ ਖੂਬਸੂਰਤ ਬਣਿਆ ਹੋਇਆ। ਅਤੇ ਅੱਜ ਫਿਰ ਕਰਾ ਦਈਏ ਤੁਹਾਨੂੰ ਸਾਰੇ ਉੱਪਰੋਂ ਦਰਸ਼ਨ। ਹਾਂਜੀ, welcome back on our YouTube channel Fateh Vlog. ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਚੱਕ ਹਕੀਮ ਸਾਹਿਬ, ਤੇ ਇਹ ਫਗਵਾੜੇ ਦੇ ਵਿੱਚ ਹੈਗਾ, ਬਿਲਕੁਲ ਰੋਡ ਦੇ ਉੱਪਰ ਹੈਗਾ। ਕੋਈ ਇੱਧਰ ਉੱਧਰ ਜਾ ਕੇ ਟਰਨ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਦੇਖ ਰਹੇ ਹੋ ਕਿ ਇੱਥੇ ਰੋਡ ਚੱਲ ਰਿਹਾ ਹੈਗਾ, ਹਨਾ, ਬਿਲਕੁਲ ਰੋਡ ਦੇ ਉੱਪਰ ਸਥਿਤ ਹੈਗਾ। ਤੇ ਚੈਨਲ ਮਤਲਬ ਇਹ ਸਾਰੀ ਵੀਡੀਓ ਦੇਖੋ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਦਾ ਬਟਨ ਦਬਾ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿਵੇਂ ਦਾ ਰਿਹਾ, ਕਿਉਂਕਿ ਤੁਹਾਡੀ ਡਿਮਾਂਡ ਦੇ ਉੱਪਰ ਹੀ ਆਪਾਂ ਇੱਥੇ ਆਏ ਆਂਗੇ, ਹਨਾ।
ਕਾਫੀ ਜ਼ਿਆਦਾ ਕਮੈਂਟ ਆਏ ਹੋਏ ਸੀਗੇ ਕਿ ਚੱਕ ਹਕੀਮ ਗੁਰਦੁਆਰਾ ਸਾਹਿਬ ਦੇ ਵੀ ਬਣਾਓ, ਕਿਉਂਕਿ ਇਹ ਚਰਨ ਛੋਹ ਪ੍ਰਾਪਤ ਹੈਗਾ। ਇਹ ਜਿਹੜਾ ਗੁਰੂ ਘਰ ਹੈਗਾ, ਇੱਥੇ ਦੋ ਮਹੀਨੇ ਤੋਂ ਉੱਪਰ ਦਾ ਜਿਹੜਾ ਟਾਈਮ ਸੀਗਾ ਉਹਨਾਂ ਦਾ ਤਪੱਸਿਆ ਦਾ ਰਿਹਾ ਹੈਗਾ। ਤੇ ਉਹ ਬਾਕੀ ਆਪਾਂ ਤੁਹਾਨੂੰ ਸਾਰੀ ਵੀਡੀਓ ਦੇ ਚੱਲਦੇ ਚੱਲਦੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਤੇ ਤਦ ਤੱਕ ਤੁਸੀਂ ਕਿਤੇ ਨਹੀਂ ਜਾਣਾ ਹੈਗਾ, ਚੈਨਲ ਤੇ ਬਣੇ ਰਹਿਣਾ ਹੈਗਾ। ਹਾਂਜੀ, ਤੇ ਇਹ ਇੱਥੋਂ ਸਟਾਰਟਿੰਗ ਹੋ ਜਾਂਦੀ ਹੈਗੀ ਤੇ ਨੀਚੇ ਉਹ ਸਾਰਾ ਇਹ ਮਤਲਬ ਇੱਕ ਤਰ੍ਹਾਂ ਨਾਲ ਬੀਮ ਖੜ੍ਹੇ ਕਰਕੇ ਉਹਦੇ ਉੱਪਰ ਇਹ ਜਿਹੜਾ ਮੰਦਿਰ ਹੈਗਾ ਸਥਾਪਿਤ ਕੀਤਾ ਗਿਆ ਹੈਗਾ। ਤੇ ਜਿਹੜੀ ਆਹ ਵਾਲੀ ਬਿਲਡਿੰਗ ਹੈ, ਇਹ ਸਾਰੀ ਹੁਣ ਨਵੀਂ ਬਣ ਰਹੀ ਹੈਗੀ। I think ਇਹ ਹਾਲ ਬਣ ਰਿਹਾ ਜਾਂ ਕੀ ਬਣ ਰਿਹਾ, ਕੁਛ ਪਤਾ ਨਹੀਂ ਹੈਗਾ, ਕਿਉਂਕਿ ਜਦੋਂ ਵੀ ਸ਼੍ਰੀ ਗੁਰੂ ਰਵਿਦਾਸ ਜੀਆਂ ਦਾ ਉਹ ਮਤਲਬ ਜਨਮ ਦਿਹਾੜਾ ਹੁੰਦਾ ਗਾ ਉਸ ਟਾਈਮ ਜਾਂ ਕੋਈ ਖਾਸ ਮੌਕੇ ਦੇ ਉੱਪਰ ਹੈ ਨਾ, ਤਾਂ ਉਸ ਟਾਈਮ ਇੱਥੇ ਪ੍ਰੋਗਰਾਮ ਹੁੰਦਾ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇਗੀਆਂ। ਅਦਰਵਾਈਜ਼ ਤੁਸੀਂ ਦੇਖ ਰਹੇ ਹੋ ਕਿ ਸਾਰਾ ਇਹ ਆਲੇ ਦੁਆਲੇ ਸਾਰਾ ਮਤਲਬ ਬੀਮ ਦੇ ਉੱਪਰ ਬਣਾਇਆ ਗਿਆ ਹੈਗਾ। ਪਰ ਹੁਣ ਇਹਦੀ ਜਿਹੜੀ ਬਿਲਡਿੰਗ ਦੀ ਇਮਾਰਤ ਆ ਜਿਹੜੀ ਜੋ ਵੀ ਹੈਗੀ, ਇਹ ਸਾਰੀ ਮਤਲਬ ਹੋਰ ਤਿਆਰ ਕੀਤੀ ਜਾ ਚੁੱਕੀ ਹੈਗੀ, ਹੋਰ ਬਣ ਰਹੀ ਹੈਗੀ। ਇਹ ਪੁਰਾਣਾ ਗਾ ਜਿਹੜਾ ਪਹਿਲਾਂ ਤੋਂ ਬਣਿਆ ਹੋਇਆ ਹੈਗਾ ਮੰਦਿਰ, ਠੀਕ ਹੈ ਜੀ। ਅਤੇ ਬਹੁਤ ਹੀ ਜ਼ਿਆਦਾ ਸੋਹਣਾ ਬਣਾਇਆ ਗਿਆ ਹੈਗਾ, ਨੀਚੇ ਹਾਲ ਬਣਾਇਆ ਗਿਆ। ਅਤੇ ਅਗਰ ਤੁਸੀਂ ਲੰਗਰ ਹਾਲ ਦੀ ਗੱਲ ਕਰੋ ਤਾਂ ਉਹ ਵੀ ਬਹੁਤ ਹੀ ਜ਼ਿਆਦਾ ਵਿਸ਼ਾਲ ਬਣਾਇਆ ਗਿਆ ਕਿ ਤਾਂ ਕਿ ਲੰਗ ਸੰਗਤ ਆ ਗਈ ਜਿਹੜੀ ਉਹਨੂੰ ਲੰਗਰ ਛਕਣ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਅਤੇ ਇਹ ਮੰਦਿਰ ਕਾਫੀ ਪੁਰਾਣਾ ਗਾ। ਜਿਹੜਾ ਪਿੱਛੇ ਵਾਲੀ ਬਿਲਡਿੰਗ ਆ, ਇਹ ਤਾਂ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋਗੇ, ਠੀਕ ਹੈ ਜੀ। ਅਤੇ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਹੈ ਨਾ ਵਿਜ਼ਿਟ ਕਰੋ ਤੁਸੀਂ। ਇੱਥੇ ਪਹਿਲਾਂ ਨਤਮਸਤਕ ਹੋ ਜਾਓ, ਮੱਥਾ ਟੇਕੋ ਅਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਅੱਗੇ ਦੀ ਸਾਰੀ ਜਾਣਕਾਰੀ ਜਿਹੜੀ ਸ਼ੇਅਰ ਕਰਦੀ ਹਾਂ।
ਗੱਲ ਠੋਕ ਕੇ ਕਹਿਣਾ ਕਿ ਉਹ ਇਹ ਉਹ ਕਲਾਮ ਹੈ ਜਿਹੜਾ ਤੁਹਾਡੀਆਂ ਰੂਹਾਂ ਨੂੰ, ਤੁਹਾਡੀਆਂ ਜ਼ਮੀਰਾਂ ਨੂੰ ਜਗਾ ਸਕਦਾ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਉਸ ਸੰਘਰਸ਼ ਦੀ ਗੱਲ ਹੈ, ਉਸ ਸੰਘਰਸ਼ ਦੀ ਗੱਲ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੰਘਰਸ਼ ਦੀ ਗੱਲ ਹੈ ਜੋ ਤੁਹਾਡੀ ਨਜ਼ਰ ਕਰ ਰਹੇ ਹਾਂ, Ravidas guru ਦੇ ਲਾਡਲੇ।
ਹਾਂਜੀ, ਤੇ ਹੁਣ ਆਪਾਂ ਆ ਚੁੱਕੇ ਹਾਂਗੇ ਬਾਹਰ ਤੇ ਆਪੋਜ਼ਿਟ ਸਾਈਡ ਤੋਂ ਤੁਸੀਂ ਨਜ਼ਾਰਾ ਦੇਖ ਸਕਦੇ ਹੋ ਕੁਛ ਇਸ ਤਰੀਕੇ ਦਾ ਹੈਗਾ, ਠੀਕ ਹੈ ਜੀ। ਬਾਕੀ ਮੈਂ ਥੋੜ੍ਹਾ ਸੋਚਿਆ ਕਿ ਚਲੋ ਆਪਾਂ ਉੱਪਰੋਂ ਦਿਖਾ ਦਿੰਦੇ ਹਾਂ। ਅਤੇ ਇਹ ਨਾ ਟਰਸਟ ਦੇ ਮਤਲਬ ਜਿਹੜਾ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਜੀ ਦਾ ਗੁਰਦੁਆਰਾ ਜਾਂ ਮੰਦਿਰ ਬਣਿਆ ਹੋਇਆ ਹੈਗਾ, ਇਹਦੇ ਉੱਪਰ ਤੁਸੀਂ ਮਤਲਬ ਪੈਸੇ ਵੀ ਪੇ ਕਰ ਸਕਦੇ ਹੋਗੇ ਅਗਰ ਤੁਹਾਡੀ ਸ਼ਰਧਾ ਹੈਗੀ ਹੈ ਨਾ। ਇਹ ਟਰਸਟ ਬਣਿਆ ਹੋਇਆ ਹੈਗਾ ਇੱਕ, ਅਤੇ ਉਹਦੇ ਉੱਪਰ ਤੁਸੀਂ ਪੈਸੇ ਪਾ ਸਕਦੇ ਹੋਗੇ, ਕਿਉਂਕਿ ਇਹ ਜਿਹੜਾ ਮੰਦਿਰ ਇਸ ਟਾਈਮ ਬਣ ਰਿਹਾ ਹੈਗਾ ਉਹਦੇ ਉੱਪਰ ਇਹ ਜਿਹੜੇ ਸਾਰੇ ਪੈਸੇ ਨੇ ਉਹ ਲਗਾਏ ਜਾਣਗੇ। ਇਹਦੇ ਵਿੱਚ ਕੋਈ ਧੋਖਾਧੜੀ ਵਾਲੀ ਗੱਲ ਨਹੀਂ ਹੈਗੀ।
ਇਹ ਸਾਰੇ ਇੱਕ ਚੰਗੀ ਜਗ੍ਹਾ 'ਤੇ ਪੈਸੇ ਨੇ ਜਿਹੜੇ ਲੱਗਣੇ ਨੇਗੇ। ਇਹ ਮੈਂ ਉੱਪਰੋਂ ਦਿਖਾ ਰਹੀ ਸੀ ਤੁਹਾਨੂੰ, ਪਰ ਧੁੱਪ ਦੇ ਜ਼ਿਆਦਾ ਹੋਣ ਕਾਰਨ ਮੈਂ ਜ਼ਿਆਦਾ ਦੂਰ ਤੱਕ ਨਹੀਂ ਜਾ ਸਕੀ, ਨੇੜੇ ਨੇੜੇ ਤੋਂ ਦਿਖਾ ਰਹੀ ਹੈਗੀ, ਕਿਉਂਕਿ ਬਹੁਤ ਹੀ ਜ਼ਿਆਦਾ ਧੁੱਪ ਸੀ ਅਤੇ ਮਤਲਬ ਪੈਰ ਮੱਚ ਰਹੇ ਸੀਗੇ ਉੱਪਰ, ਅਤੇ ਇਹ ਵੀ ਨਹੀਂ ਸੀ ਹੈਗਾ ਕਿ ਆਪਾਂ ਉੱਪਰ ਨੰਗੇ ਪੈਰੀ ਜਾ ਸਕਦੇ ਹੈਗੇ। ਸਾਰਾ ਆਲੇ ਦੁਆਲੇ ਬਾਦਰਾ ਕੱਢਿਆ ਗਿਆ ਹੈਗਾ, ਇੱਥੇ ਖੜ੍ਹ ਕੇ ਆਪਾਂ ਮਤਲਬ ਵੀਡੀਓ ਵਗੈਰਾ ਬਣਾ ਸਕਦੇ ਹੈਗੇ, ਠੀਕ ਹੈ ਜੀ। ਅਤੇ ਹੁਣ ਆਪਾਂ ਲੈ ਚੱਲਦੇ ਤੁਹਾਨੂੰ ਵਾਪਸ। ਅਤੇ ਇਸ ਤੋਂ ਬਾਅਦ ਜਿਹੜਾ ਇੱਕ ਇੱਥੇ ਮਤਲਬ ਬਣਿਆ ਹੋਇਆ ਖੂਹ, ਉਹ ਪੁਰਾਣਾ ਗਾ, ਪਰ ਹੁਣ ਉੱਥੇ ਨਾ ਜਿਹੜੀ ਟੂਟੀ ਲਗਾ ਦਿੱਤੀ ਗਈ ਹੈਗੀ, ਤਾਂ ਕਿ ਜਿਹੜੀਆਂ ਸੰਗਤਾਂ ਨੇ, ਕਿਉਂਕਿ ਤੁਹਾਨੂੰ ਪਤਾ ਉਹ ਤਾਂ ਹਰ ਇੱਕ ਜਗ੍ਹਾ 'ਤੇ ਜਿਹੜਾ ਪਾਣੀ ਦਾ ਦਰ ਹੈਗਾ ਮਤਲਬ ਉਹ ਕਾਫੀ ਜ਼ਿਆਦਾ ਨੀਚੇ ਜਾ ਚੁੱਕਿਆ ਹੈਗਾ, ਹੈ ਨਾ। ਪਾਣੀ ਹੁਣ ਖੂਹਾਂ ਦੇ ਵਿੱਚ ਰਿਹਾ ਨਹੀਂ ਹੈਗਾ। ਸੋ ਜਿਹੜਾ ਇਹ ਖੂਹ ਆ ਉਹ ਕਾਫੀ ਪੁਰਾਣਾ ਬਣਿਆ ਹੋਇਆ ਸੀਗਾ ਅਤੇ ਇੱਥੇ ਸ਼੍ਰੀ ਗੁਰੂ ਰਵਿਦਾਸ ਜੀ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਹੁੰਦਾ ਸੀ ਤਾਂ ਉੱਥੋਂ ਆਪਣੇ ਹੱਥਾਂ ਨਾਲ ਪਾਣੀ ਦਿਆ ਕਰਦੇ ਹੁੰਦੇ ਸੀ ਅਤੇ ਸੰਗਤਾਂ ਦੇ ਦੁੱਖ ਜਿਹੜੇ ਸੀਗੇ ਦੂਰ ਹੋ ਜਾਇਆ ਕਰਦੇ ਹੁੰਦੇ ਸੀਗੇ। ਅਤੇ ਅੱਜ ਵੀ ਉਹੀ ਮਾਨਤਾ। ਅਤੇ ਇੱਥੇ ਹੁਣ ਸੰਗਤ ਕੋਈ ਵੀ ਕਿਸੇ ਤਰ੍ਹਾਂ ਦੇ ਲਈ ਜਲ ਮਤਲਬ ਇੱਥੋਂ ਲਿਜਾ ਸਕਦੀ ਹੈਗੀ, ਅਤੇ ਉਹਦੇ ਲਈ ਨੀਚੇ ਜਿਹੜਾ ਖੂਹ ਬਣਾਇਆ ਗਿਆ ਹੈਗਾ, ਠੀਕ ਹੈ ਜੀ। ਅਤੇ ਫਿਰ ਇਸ ਤੋਂ ਬਾਅਦ ਆਪਾਂ ਨੀਚੇ ਵੱਲ ਨੂੰ ਜਦੋਂ ਚੱਲਦੇ ਹੈਗੇ, ਤੁਸੀਂ ਦੇਖੋਗੇ ਇੱਥੋਂ ਨਿਕਲ ਕੇ ਉਹ ਲੈਫਟ ਸਾਈਡ ਹੀ ਹੈਗਾ ਅਤੇ ਇੱਧਰ ਰਾਈਟ ਸਾਈਡ ਹੈਗਾ ਜਿਹੜਾ ਉਹ ਲੰਗਰ ਹਾਲ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਲੰਗਰ ਹਾਲ ਇਸ ਟਾਈਮ ਬੰਦ ਸੀਗਾ, ਸੋ ਇਸ ਕਰਕੇ ਆਪਾਂ ਤਾਂ ਵੀਡੀਓ ਨਹੀਂ ਬਣਾ ਸਕੇ ਹੈਗੇ, ਠੀਕ ਹੈ ਜੀ। ਅਤੇ ਬਾਕੀ ਇਮਾਰਤ ਬਣਨ ਦੇ ਕਾਰਨ ਹੀ ਇਹ ਸਾਰਾ ਹਜੇ ਰੁਕਿਆ ਹੋਇਆ ਹੈਗਾ। ਅਤੇ ਜਦੋਂ ਕਦੀ ਵੀ ਤੁਸੀਂ ਆਓ, ਇਹ ਬਿਲਕੁਲ ਰੋਡ ਦੇ ਉੱਪਰ ਹੈਗਾ, ਤੁਸੀਂ ਇੱਥੇ ਆ ਕੇ ਮਤਲਬ ਕੋਈ ਵੀ ਆਪਣੀ ਜਿਹੜੀ ਸ਼ਰਧਾ ਮੁਤਾਬਕ ਇੱਥੇ ਪੈਸੇ ਦੇ ਕੇ ਜਾ ਸਕਦੇ ਹੋਗੇ। ਅਤੇ ਇਹ ਜਿਹੜੀ ਕਾਰ ਸੇਵਾ ਵਾਲਿਆਂ ਦੀ ਗੱਡੀ ਖੜ੍ਹੀ ਸੀਗੀ ਅਤੇ ਇੱਥੇ ਭਾਅ ਜੀ ਸੀਗੇ, ਉਹਨਾਂ ਨੇ ਵੀ ਮਤਲਬ ਵਧੀਆ ਤਰੀਕੇ ਨਾਲ ਟਰੀਟ ਕੀਤਾ। ਇਹ ਮੈਂ ਜਿਹੜਾ ਦਫ਼ਤਰ ਹੈਗਾ, ਆਫਿਸ ਬਣਿਆ ਹੋਇਆ ਹੈਗਾ, ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਹੈਗੀ ਤੁਸੀਂ ਉਹ ਲੈ ਲੈ ਕੇ ਜਾ ਸਕਦੇ ਹੋ ਮਤਲਬ ਇੱਥੋਂ, ਅਗਰ ਤੁਹਾਨੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਬਾਰੇ ਕੁਛ ਵੀ ਜਾਣਨਾ ਚਾਹੁੰਦੇ ਹੋ, ਹੈ ਨਾ, ਕਿਉਂਕਿ ਇਹਨਾਂ ਨੇ ਇੱਕ ਟਰੱਸਟ ਜਿਹਾ ਬਣਾਇਆ ਹੋਇਆ ਹੈਗਾ ਅਤੇ ਉਹਦੇ ਬਿਹਾਫ ਦੇ ਉੱਪਰ ਹੀ ਇਹ ਸਾਰੀ ਜਿਹੜੀ ਜਾਣਕਾਰੀ ਦਿੰਦੇ ਨੇਗੇ, ਠੀਕ ਹੈ ਜੀ। ਅਤੇ ਬਾਕੀ ਇੱਥੇ ਸਟਾਰਟਿੰਗ ਦੇ ਉੱਪਰ ਨਾ ਮੰਦਿਰ ਬਣਾਇਆ ਗਿਆ ਗਾ, ਤੁਸੀਂ ਦੇਖ ਰਹੇ ਹੋਵੋਗੇ, ਇੱਥੇ ਹੀ ਆ ਜਿਹੜਾ ਮਤਲਬ ਮੈਂ ਤੁਹਾਨੂੰ ਇਸ ਟਾਈਮ ਦਿਖਾ ਰਹੀ ਹਾਂ ਕੈਮਰਾ ਨਾਲ ਦਿਖਾ ਕੇ ਘੁਮਾ ਕੇ। ਅਤੇ ਇਹਨਾਂ ਨੂੰ ਮੈਂ ਪਾਠੀ ਜਿਹੜੇ ਬੈਠੇ ਸੀਗੇ ਇੱਥੇ, ਬਾਬਾ ਜੀ ਬੈਠੇ ਸੀ, ਮੈਂ ਇਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਇੱਥੇ ਆਇਆਂ ਨੂੰ, ਤਾਂ ਕਰਕੇ ਉਹਨਾਂ ਨੇ ਕੋਈ ਜ਼ਿਆਦਾ ਟਾਈਮ ਮਤਲਬ ਸਾਨੂੰ ਜਾਣਕਾਰੀ ਨਹੀਂ ਦਿੱਤੀ ਹੈਗੀ। ਉਹ ਕਹਿੰਦੇ ਵੀ ਮੈਨੂੰ ਥੋੜ੍ਹਾ ਟਾਈਮ ਹੋਇਆ, ਮੈਂ ਜ਼ਿਆਦਾ ਨਹੀਂ ਜਾਣਦਾ ਹੈਗਾ। ਅਤੇ ਇੱਥੇ ਮਹਾਰਾਜ ਜੀ ਦਾ ਤੁਸੀਂ ਦੇਖਦੇ ਹੋਗੇ ਕਿ ਇੱਕ ਸਰੂਪ ਬਣਾਇਆ ਗਿਆ ਹੈਗਾ, ਜੋ ਕਿ ਬਹੁਤ ਹੀ ਜ਼ਿਆਦਾ ਖੂਬਸੂਰਤ ਹੈਗਾ, ਠੀਕ ਹੈ ਜੀ। ਅਤੇ ਜਿਹਦੇ ਦਰਸ਼ਨ ਅੱਜ ਵੀ ਕਰਨ ਲੋਕ ਦੂਰੋਂ ਦੂਰੋਂ ਆਉਂਦੇ ਨੇਗੇ। ਅਤੇ ਇਸ ਤੋਂ ਮਤਲਬ ਇਲਾਵਾ ਜਦੋਂ ਤੁਸੀਂ ਇੱਥੇ ਨਿਕਲ ਕੇ ਨਾਲ ਹੀ ਛੋਟਾ ਜਿਹਾ ਇੱਕ ਮੰਦਿਰ ਬਣਾਇਆ ਗਿਆ ਹੈਗਾ, ਠੀਕ ਹੈ ਜੀ। ਆਹ ਵਾਲਾ ਤੁਸੀਂ ਦੇਖ ਰਹੇ ਹੋਗੇ, ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੈਗਾ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ 'ਚ ਅੱਗੇ ਬਾਬਾ ਜੀ ਦੀ ਫੇਰ ਇੱਕ ਤਸਵੀਰ ਲਗਾਈ ਗਈ ਹੈਗੀ। ਅਤੇ ਇਹ ਬਾਬਾ ਜੀ ਬਾਬਾ ਅਤਰ ਸਿੰਘ ਜੀ ਸੀਗੇ ਅਤੇ ਇਹਨਾਂ ਨੇ ਮਤਲਬ ਕਾਫੀ ਜ਼ਿਆਦਾ ਇੱਥੇ ਜਿਹੜੀ ਹੈ ਘੋਰ ਤਪੱਸਿਆ ਕੀਤੀ ਸੀਗੀ ਅਤੇ ਇਹ ਸ਼੍ਰੀ ਗੁਰੂ ਰਵਿਦਾਸ ਜੀ ਦੇ ਭਗਤ ਹੋਏ ਨੇਗੇ ਅਤੇ ਇਹਨਾਂ ਨੇ ਤਪੱਸਿਆ ਕੀਤੀ ਇਹਨਾਂ ਦੇ ਨਾਮ ਦੇ ਉੱਪਰ, ਅਤੇ ਇਸ ਕਰਕੇ ਆਪਾਂ ਨੇ ਇਹਨਾਂ ਦੀ ਵੀ ਇੱਕ ਕਲਿੱਪ ਲੈ ਲਈ ਹੈਗੀ ਛੋਟੀ ਜਿਹੀ। ਅਤੇ ਬਾਕੀ ਇਹਨਾਂ ਦੇ ਨਾਮ 'ਤੇ ਵੀ ਇੱਥੇ ਮੇਲਾ ਭਰਦਾ ਗਾ ਹੈ ਨਾ ਬਕਾਇਦਾ। ਮੇਲੇ ਦੀ ਮੈਨੂੰ ਡੇਟ ਨਹੀਂ ਪਤਾ ਹੈਗਾ ਵੀ ਕੀ ਹੈਗੀ। ਅਤੇ ਇਹ ਮੀਰਾ ਬਾਈ ਦਾ ਭਰਾ ਕੁੰਭ, ਰਾਜਾ ਕੁੰਭ, ਅਤੇ ਇਹ ਰਾਣੀ ਮੀਰਾ ਬਾਈ। ਤੁਸੀਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਇਹ ਕਿੱਡੇ ਬੜੇ ਭਗਤ ਹੋਏ ਨੇਗੇ, ਠੀਕ ਹੈ ਜੀ, ਸ਼੍ਰੀ ਗੁਰੂ ਰਵਿਦਾਸ ਜੀਆਂ ਦੇ। ਅਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਲੈ ਚੱਲਦੀ ਖੂਹ ਵੱਲ। ਅਤੇ ਇੱਥੇ ਨਾ ਇੱਕ ਟੂਟੀ ਲਗਾਈ ਗਈ ਹੈਗੀ, ਵੈਸੇ ਅੰਦਰ ਵੀ ਹੈਗਾ ਇੱਕ ਪੁਰਾਣਾ ਖੂਹ, ਉਹ ਤੁਸੀਂ ਦੇਖ ਸਕਦੇ ਹੋਗੇ। ਅਤੇ ਇੱਧਰ ਇਹਨਾਂ ਨੇ ਫਿਲਹਾਲ ਲਈ ਬੰਦ ਕੀਤਾ ਹੋਇਆ ਸੀ ਅਤੇ ਇੱਕ ਟੂਟੀ ਇੱਥੇ ਚੱਲਦੀ ਕੀਤੀ ਹੋਈ ਹੈ ਇਹਨਾਂ ਨੇ ਕਿ ਅਗਰ ਕੋਈ ਵੀ ਸੰਗਤ ਆਉਂਦੀ ਹੈਗੀ, ਠੀਕ ਹੈ ਜੀ, ਤਾਂ ਉਹ ਇੱਥੇ ਆ ਕੇ ਮਤਲਬ ਜਲ ਪੀ ਸਕਦੀ ਹੈਗੀ, ਤਾਂ ਕਿ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਹੋਵੇ, ਹੈ ਨਾ। ਤੁਸੀਂ ਘਰੇ ਵੀ ਇਹ ਜਲ ਆ ਜਿਹੜਾ ਬੋਤਲ ਦੇ ਵਿੱਚ ਪਾ ਕੇ ਲਿਜਾ ਸਕਦੇ ਹੋਗੇ, ਠੀਕ ਹੈ ਜੀ। ਅਤੇ ਇਹ ਬਹੁਤ ਹੀ ਜ਼ਿਆਦਾ ਤਰੇ ਵਧੀਆ ਤਰੀਕੇ ਨਾਲ ਸਾਫ ਸਾਂਭ ਸੰਭਾਲ ਕੀਤੀ ਗਈ ਹੈਗੀ। ਅਤੇ ਬਾਕੀ ਹੁਣ ਆਪਾਂ ਨਿਕਲ ਚੱਲਿਆਂਗੇ ਬਾਹਰੇ ਅਤੇ ਮੈਂ ਤੁਹਾਨੂੰ ਦਿਖਾ ਦਿਆਂ। ਪਹਿਲਾਂ ਵੀ ਮਤਲਬ ਕਿ ਸੰਗਤਾਂ ਹਜੇ ਵੀ ਆਈ ਜਾਂਦੀਆਂ ਨੇ, ਜਦ ਕਿ ਇੰਨੀ ਗਰਮੀ ਪੈ ਰਹੀ ਸੀ ਬਹੁਤ ਜ਼ਿਆਦਾ ਉਸ ਦਿਨ ਜਿਸ ਦਿਨ ਅਸੀਂ ਬਲੌਗ ਬਣਾਇਆ ਹੈਗਾ, ਠੀਕ ਹੈ ਜੀ। ਅਤੇ ਬਹੁਤ ਜ਼ਿਆਦਾ ਗਰਮੀ ਪੈਣ ਦੇ ਬਾਵਜੂਦ ਵੀ ਮਤਲਬ ਸੰਗਤਾਂ ਆ ਰਹੀਆਂ ਸੀਗੀਆਂ। ਅਤੇ ਬਾਕੀ ਹੁਣ ਮੈਂ ਬਾਹਰ ਤੋਂ ਤੁਹਾਨੂੰ ਸਾਰਾ ਇਹ ਜਿਹੜਾ ਨਜ਼ਾਰਾ ਦਿਖਾ ਦਿੰਦੀ ਹੈਗੀ ਇੱਕ ਵਾਰੀ। ਅਤੇ ਚੈਨਲ ਦੇ ਉੱਪਰ ਤੁਸੀਂ ਨੇ ਬਣੇ ਰਹਿਣਾ, ਚੈਨਲ ਦੇ ਉੱਤੇ ਬਣੇ ਰਹਿਣਾ ਅਤੇ ਕਿਤੇ ਨਹੀਂ ਜਾਣਾ ਹੈਗਾ, ਠੀਕ ਹੈ ਜੀ। ਔਰ ਲਾਈਕ ਦਾ ਬਟਨ ਦਬਾਉਣਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿਵੇਂ ਦਾ ਲੱਗਿਆ ਅਤੇ ਸਾਰੇ ਭੈਣਾਂ ਭਾਈਆਂ ਦੇ ਨਾਲ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਸੋ ਮਿਲਦੇ ਆ ਫਿਰ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਜੀ।
Fateh Blogs.
ਰੱਬ ਜਾਣੇ ਜਾਂ ਹੁਸੈਨ ਜਾਣੇ।
ਰੋਲੇ ਬੜੇ ਦੁਨੀਆ ਨੇ।